ਆਸਾ ਮਹੱਲਾ ਪਹਿਲਾ। ਮਨ ਮੈਂਗਲ ਸਾਖਤ ਦੀਵਾਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸਤਿਗੁਰੂ ਸ੍ਰੀ ਕਰਤਾਰਪੁਰ ਸਾਹਿਬ ਰਾਵੀ ਦੇ ਕਿਨਾਰੇ ਬੈਠ ਕਰਕੇ ਸੰਗਤਾਂ ਨੂੰ ਪਰਮ ਪਵਿੱਤਰ ਉਪਦੇਸ਼ ਦੇ ਰਹੇ ਹਨ। ਸੰਗਤਾਂ ਨੂੰ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਜੀ, ਮਨ ਦੀ ਹਾਲਤ ਕੀ ਹੈ? ਤਾਂ ਆਪ ਹਜ਼ੂਰ ਕਹਿੰਦੇ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਜਿਹੀ ਜੀ ਸੰਗਤ 'ਚ ਭਾਈ ਮਨ ਮਿਲਦਾ, ਉਹ ਜਿਹਾ ਫਲ ਇਸ ਨੂੰ ਮਿਲਦਾ ਹੈ। ਇਸ ਕਰਕੇ ਸੰਗਤ ਦਾ ਅਸਰ ਇਹ ਤੇ ਉਹ ਸੰਗਤ ਦਾ ਅਸਰ ਬੜੀ ਛੇਤੀ ਪੈਂਦਾ ਹੈ। ਗੁਰਮੁਖਾਂ ਦੀ ਸੰਗਤ ਦਾ ਸਨੇ ਸਨੇ ਜਦੋਂ ਸੁੱਧ ਹੋ ਜਾਂਦਾ ਹੈ, ਜਿਵੇਂ ਚਿੱਟੇ ਬਸਤ ਨੂੰ ਰੰਗ ਚੜ੍ਹਦਾ ਹੈ, ਇਉਂ ਸੁੱਧ ਮਨ ਤੇ ਗੁਰਮੁਖਤਾਈ ਦਾ ਰੰਗ ਚੜ੍ਹਦਾ ਹੈ। ਸੋ ਪਹਿਲਾਂ ਇਹ ਸਾਧਕਾਂ ਦੇ ਮਨ ਦੀ ਹਾਲਤ ਸੱਚੇ ਪਾਤਸ਼ਾਹ ਵਰਣਨ ਕਰਦੇ ਹਨ ਇੱਥੇ।
ਆਸਾ ਮਹੱਲਾ ਪਹਿਲਾ। ਮਨ ਮੈਂਗਲ ਸਾਕਤ ਦੀਵਾਨਾ।
ਜੋ ਸਾਕਤ ਪੁਰਸ਼ ਸ਼ਕਤੀ ਦੇ ਉਪਾਸਕ ਹਨ, ਮਾਇਆ ਦੇ ਕਠੋਰ ਚਿੱਤ ਹਨ ਜਿਹੜੇ, ਸਾਕਤ ਇੱਕ ਪੰਥ ਹੈ, ਜੋ ਸ਼ਕਤੀ ਦੇ ਉਪਾਸਕ ਹਨ, ਮਾਇਆ ਦੇ ਉਪਾਸਕ ਹਨ ਜਿਹੜੇ ਪੁਰਖ, ਇਹ ਸਾਕਤਾਂ ਪੁਰਖਾਂ ਦਾ, ਕਠੋਰ ਚਿੱਤ ਵਾਲਿਆਂ ਪੁਰਖਾਂ ਦਾ ਜਿਹੜਾ ਮਨ ਹੈ, ਇਹ ਮੈਂਗਲ ਕਹਿੰਦੇ ਹਾਥੀ ਦੀ ਨਿਆਈ ਹਨ। ਜਿਸ ਪ੍ਰਕਾਰ ਹਾਥੀ ਦਾ ਸੁਭਾਅ ਹੁੰਦਾ ਹੈ, ਉਹਨੂੰ ਸ਼ਰਾਬ ਪਿਆ ਦਈਏ, ਸ਼ਰਾਬ ਪੀ ਕੇ ਦੀਵਾਨਾ ਹੋ ਜਾਂਦਾ ਹੈ, ਕਮਲਾ ਹੋ ਜਾਂਦਾ ਹੈ ਤੇ ਬਣਾਂ ਨੂੰ, ਬਿਰਛਾਂ ਨੂੰ ਤੋੜਦਾ ਫਿਰਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਸਾਕਤਾਂ ਦਾ ਜਿਹੜਾ ਮਨ ਹੈ, ਇਹ ਮੈਂਗਲ ਹਾਥੀ ਦੀ ਨਿਆਈ ਹੈ। ਦੇਹ ਅਧਿਆਸ ਰੂਪੀ ਸ਼ਰਾਬ ਪੀ ਕੇ ਇਹ ਦੀਵਾਨਾ ਕਮਲਾ ਹੋਇਆ ਹੋਇਆ ਹੈ।
ਬਨ ਖੰਡ ਮਾਇਆ ਮੋਹਿ ਹੈਰਾਨਾ।
ਉਹ ਤਾਂ ਮਹਾਰਾਜ ਜੀ ਜਿਹੜੇ ਹਾਥੀ ਹੁੰਦੇ ਆ, ਬਣ ਦੇ ਟੁਕੜੇ 'ਚ ਫਿਰਦੇ ਹਨ। ਹਜ਼ੂਰ ਕਹਿੰਦੇ ਬਣ ਖੰਡ, ਬਣ ਜੋ ਸੰਸਾਰ ਹੈ, ਇਹਦਾ ਖੰਡ ਹਿੱਸਾ ਜੋ ਸਰੀਰ ਹੈ, ਇਹਦੇ ਵਿੱਚ ਸਥਿਤ ਹੋ ਕੇ
ਮਾਇਆ ਮੋਹਿ ਹੈਰਾਨਾ।
ਮਾਇਆ ਦੇ ਮੋਹ ਦੀ ਹੈਰਾਨਗੀ 'ਚ ਪਿਆ ਹੈ। ਕਿਸੇ ਨੂੰ ਕਹਿੰਦੇ ਇਹਦੇ ਕੋਲੇ ਲੱਖਾਂ ਹੈ, ਕਿਸੇ ਕੋਲੇ ਕਰੋੜਾਂ ਸਮਝਦਾ ਹੈ, ਕਿਸੇ ਕੋਲੇ ਅਣਗਿਣਤ ਪਦਮਾਂ ਦੀ ਗਿਣਤੀ ਦਾ ਧਨ ਸਮਝ ਕੇ ਬੜਾ ਹੈਰਾਨ ਹੋ ਰਿਹਾ ਹੈ। ਕੋਈ ਕੰਗਾਲ ਵੇਖ ਕਰਕੇ ਉਹਨਾਂ ਦੀ ਹੈਰਾਨਗੀ ਪਰੇਸ਼ਾਨੀ ਦਾ ਅੰਤ ਨਹੀਂ ਆਉਂਦਾ, ਕਿਉਂ ਮਾਇਆ ਦੇ ਮੋਹ ਵਿੱਚ ਹੀ ਪਰੇਸ਼ਾਨ ਹੈਰਾਨ ਹੋ ਰਿਹਾ ਹੈ।
ਇਹ ਤੋਤ ਜਾਹੇ ਕਾਲ ਕੇ ਚਾਪੇ।
ਇਹ ਸੰਸਾਰ ਰੂਪੀ ਬਣ ਦੇ ਖੰਡ ਹਿੱਸੇ ਟੁਕੜੇ ਦੇਹ ਦੇ ਅੰਦਰ ਸਥਿਤ ਹੋਇਆ ਆ, ਮਾਇਆ ਦੇ ਮੋਹ ਵਿੱਚ ਹੀ ਪਰੇਸ਼ਾਨ ਹੋ ਰਿਹਾ, ਹੈਰਾਨ ਹੋ ਰਿਹਾ ਹੈ।
ਇਤ ਉਤ ਜਾਹਿ ਕਾਲ ਕੇ ਚਾਪੇ।
ਇਹ ਜਿੰਨੇ ਜੀਅ ਜੰਤ ਹਨਗੇ ਇਸ ਲੋਕ ਵਿੱਚ ਆਉਂਦੇ ਹਨ, ਇਸ ਲੋਕ ਚੋਂ ਉਤ ਪਰਲੋਕ ਵਿੱਚ ਜਾਂਦੇ ਹੈ, ਕਾਲ ਦੇ ਚਾਪੇ ਨਾਲ ਦਬਾਏ ਹੋਏ, ਕਾਲ ਦੇ ਦਬਾਏ ਹੋਏ ਇੱਧਰ ਜਾਂਦੇ ਹਨ। ਅਭਾਵ ਰੂਪੀ ਕਾਲ ਦੇ ਹੱਥ ਵਿੱਚ ਧਨਖ ਪਕੜਿਆ ਹੋਇਆ ਹੈ, ਚਾਂਪ ਨਾਮ ਧਨਖ ਦਾ ਹੈ। ਇਹ ਅਭਾਵ ਰੂਪੀ ਧਨਖ ਦੇ ਦਬਾਏ ਹੋਏ ਕਾਲ ਦੇ ਇਸ ਲੋਕ ਪਰਲੋਕ 'ਚ ਜੀਵ ਜਾਂਦੇ ਆਉਂਦੇ ਹਨ, ਵਿਚਰਦੇ ਰਹਿੰਦੇ ਹਨ। ਚਾਪੇ ਨਾਮ ਚਿੰਬੜੇ ਹੋਏ ਦਾ ਨਾਮ ਵੀ ਹੈ। ਕਾਲ ਚਿੰਬੜਿਆ ਹੋਇਆ ਇਹਨਾਂ ਦੇ ਤਾਈਂ, ਕਾਲ ਦੇ ਚਾਪੇ ਦਬਾਏ ਹੋਏ ਜੀਵ ਲੋਕ ਪਰਲੋਕ 'ਚ ਗਮਨ ਕਰਦੇ ਹਨ।
ਗੁਰਮੁਖ ਖੋਜ ਲਹੈ ਘਰ ਆਪੇ।
ਜਿਹੜੇ ਗੁਰਮੁਖ ਹਨਗੇ ਉਹ ਆਪਣੇ ਸਰੂਪ ਰੂਪੀ ਘਰ ਦੀ ਖੋਜ ਲੈਂਦੇ ਹੈ। ਉਹਨਾਂ ਦਾ ਇਸ ਕਰਕੇ ਆਵਣ ਜਾਣ ਰਹੇ ਪਾਏ ਬਿਸਰਾਮ, ਆਉਣ ਜਾਣ ਤੋਂ ਗੁਰਮੁਖ ਰਹਿਤ ਹਨਗੇ। ਇਸ ਪ੍ਰਕਾਰ ਗੁਰਮੁਖ ਜਿਹੜੇ ਹੈ ਉਹ ਆਪਣਾ ਸਰੂਪ ਰੂਪੀ ਘਰ ਜੋ ਹੈ ਸਤ ਚੇਤਨ ਆਨੰਦ ਸਰੂਪ, ਉਸ ਨੂੰ ਖੋਜ ਲੈਂਦੇ ਆ, ਪ੍ਰਾਪਤ ਕਰ ਲੈਂਦੇ ਹਨ, ਭਾਲ ਲੈਂਦੇ ਹਨ।
ਬਿਨ ਗੁਰ ਬਿਨ ਗੁਰ ਸਬਦੈ ਮਨ ਨਹੀਂ ਠੌਰਾ।
ਬਿਨਾਂ ਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਤੋਂ ਮਨ ਕਿਸੇ ਦਾ ਤੁਰੀਆ ਪਦ ਰੂਪੀ ਥਾਂ 'ਚ ਨਹੀਂ ਟਿਕ ਸਕਦਾ। ਭਾਵੇਂ ਕੋਈ ਜਿੰਨਾ ਕਿੰਨਾ ਯਤਨ ਕਰੇ, ਅੰਤਰਮੁਖ ਰੂਪੀ ਥਾਂ 'ਚ ਨਹੀਂ ਆ ਸਕਦਾ, ਸਰੂਪ ਰੂਪੀ ਥਾਂ ਥਾਂ ਵਿੱਚ ਨਹੀਂ ਸਥਿਤ ਹੋ ਸਕਦਾ ਹੈ।
ਸਿਮਰੋ RAM ਨਾਮ ਅਤ ਨਿਰਮਲ।
ਬਿਨਾਂ ਗੁਰਾਂ ਸ਼ਬਦ ਤੋਂ ਮਨ ਨੂੰ ਨਾ ਇਸ ਲੋਕ 'ਚ ਥਾਂ ਹੈ, ਨਾ ਪਰਲੋਕ 'ਚ ਠੌਰ ਹੈ, ਭਰਮਦਾ ਰਹਿੰਦਾ ਹੈ।
ਸਿਮਰੋ RAM ਨਾਮ ਅਤ ਨਿਰਮਲ।
ਹੇ ਪਿਆਰਿਓ, ਰਾਮ ਜੋ ਰਮੰਤੀ ਰਾਮਾ ਰਮਿਆ ਹੋਇਆ ਰਾਮ ਹੈ, ਇਸ ਦੇ ਨਾਮ ਨੂੰ ਅਤਿਅੰਤ ਮਨ ਨੂੰ ਨਿਰਮਲ ਕਰਨ ਵਾਲਾ, ਜੋ ਸ਼ੁੱਧ ਕਰਨ ਵਾਲਾ ਉੱਜਲ ਨਾਮ ਹੈ, ਤੇ ਦਾ Simran ਕਰੋ।
ਅਵਰ ਤਿਆਗੂ ਹਉ ਮੈਂ ਕੌਰਾ।
ਹੋਰ ਜਿਹੜੇ ਵਿਸ਼ੇ ਹੈ ਸਾਰੇ ਕੁੜੱਤਣ ਵਾਲੇ ਹੈ। ਵਿਖੈ ਕੁੜੱਤਣ ਸਗਲ ਮੈਂ ਜਗਤ ਰਹੀ ਲਪਟਾਏ, ਨਾਨਕ ਜਨ ਵਿਚਾਰਿਆ ਮੀਠਾ ਹਰ ਕਾ ਨਾਮ ਅਵਰ ਤਿਆਗੋ।
ਅਵਰ ਤਿਆਗੂ ਹਉ ਮੈਂ ਕੌਰਾ।
ਜਿਹੜੀ ਹਉਮੈ ਕਰਦੇ ਹੋ ਹੋਰਨਾਂ ਪਦਾਰਥਾਂ ਦੀ, ਸਰੂਪ ਦੀ, ਵਿਦਿਆ ਦੀ, ਧਨ ਦੀ, ਉਹ ਵੀ ਛੱਡ ਦਿਓ, ਦੇਹ ਆਦਿਕਾਂ ਦੀ। ਤੇ ਜਿਹੜੇ ਵਿਸ਼ੇ ਹੈ ਕੁੜੱਤਣ ਵਾਲੇ ਹਨ, ਇਹ ਕੁੜੱਤਣ ਜਿਹੜੀ ਹੈ ਦੁਖਦਾਇਕ, ਲੋਕ ਪਰਲੋਕ ਵਿੱਚ ਸੜੇ ਰਹਿੰਦੇ ਲੋਕ ਇਸ ਕੁੜੱਤਣ ਦੇ ਨਾਲ। ਹਉਮੈ ਦੀ ਕੁੜੱਤਣ ਨੂੰ ਵੀ ਛੱਡ ਦਿਓ, ਅਵਰ ਅਵਰਨ ਪੈਦਾ ਕਰਨ ਵਾਲੇ ਵਿਸ਼ਿਆਂ ਦਾ ਵੀ ਤਿਆਗ ਕਰੋ। ਹੋਰ
ਰਹਾਉ ਇਹੋ ਮਨ ਮੁਗਧ ਕਹੋ ਕਿਉ ਰਹਿਸੀ।
ਇਹ ਜਿਹੜਾ ਮਨ ਹੈ ਮੂਰਖ ਹੈ, ਕਹੋ ਤਾਂ ਕਿਸ ਪ੍ਰਕਾਰ ਇਹ ਆਤਮਾਨੰਦ ਵਿੱਚ ਸਥਿਤ ਹੋ ਕੇ ਰਹਿਸੀ ਰਹੇਗਾ। ਪਿੱਛੇ ਰਹਿੰਦਾ ਸੀ ਕਿਸੇ ਦਾ, ਜਾਂ ਹੁਣ ਰਹਿੰਦਾ ਜਾਂ ਅੱਗੇ ਨੂੰ ਰਹੇਗਾ।
ਬਿਨ ਸਮਝੇ ਜਮ ਕਾ ਦੁਖ ਸਹਿਸੀ।
ਜਿੰਨਾ ਚਿਰ ਸਤਿਗੁਰੂ ਸਾਹਿਬ ਦੇ ਉਪਦੇਸ਼ ਨੂੰ ਇਹ ਸਮਝਦਾ ਨਹੀਂ, ਓਨਾ ਚਿਰ ਜਮ ਦਾ ਦੁੱਖ ਪਿੱਛੇ ਸਹਾਰਦਾ ਸੀ, ਹੁਣ ਸਹਾਰਦਾ ਹੈ, ਅੱਗੇ ਨੂੰ ਸਹੀ ਸਹਾਰੇਗਾ।
ਆਪੇ ਬਖਸ਼ੇ ਸਤਿਗੁਰ ਮੇਲੈ।
ਜਿਨ੍ਹਾਂ ਦੇ ਤਾਈਂ ਮਹਾਰਾਜ ਸਾਹਿਬ ਜੀ ਆਪ ਕਿਰਪਾ ਕਰਕੇ ਸਤਿਗੁਰਾਂ ਦੇ ਨਾਲ ਮੇਲ ਦਿੰਦੇ ਹੈ, ਉਹਨਾਂ ਨੂੰ ਮਹਾਰਾਜ ਸਾਹਿਬ ਆਪ ਬਖਸ਼ ਲੈਂਦੇ ਹੈ। ਜਿਹੜੇ ਆਪਣੇ ਆਪ ਗੁਰੂ ਸਰੂਪ ਧਾਰ ਕੇ ਬਖਸ਼ ਲਏ ਜਿਨ੍ਹਾਂ ਦੇ ਔਗਣ, ਉਹਨਾਂ ਨੂੰ ਸਤਿਗੁਰੂ ਸਾਹਿਬ ਜੀ ਅਕਾਲ ਪੁਰਖ ਦੇ ਆਪਾ ਸਰੂਪ ਆ, ਜੋ ਸਾਰਿਆਂ ਦਾ ਆਤਮਾ ਸਰੂਪ, ਉਸ ਦੇ ਨਾਲ ਮੇਲ ਦਿੰਦੇ ਹਨ।
ਕਾਲ ਕੰਟਕ ਮਾਰੇ ਸੱਚ ਪੇਲੈ।
ਉਹ ਗੁਰਮੁਖ ਸਿੱਖ ਜਿਹੜਾ ਕਾਲ ਕੰਟਕ ਨਾਮ ਵੈਰੀ ਹੈ, ਕੰਟਕ ਦੁਖਦਾਈ ਹੈ, ਉਹ ਸੱਚੇ ਨਾਮ ਦੀ ਪ੍ਰੇਰਨਾ ਕਰਕੇ ਇਸ ਕਾਲ ਕੰਟਕ ਨੂੰ ਪੇਲਾ ਦਬਾ ਕਰਕੇ ਮਾਰ ਦਿੰਦੇ ਹਨ। ਪਰਮੇਸ਼ਰ ਦੇ ਪਿਆਰੇ ਜਿਹੜੇ ਹੈ, ਸੱਚ ਵੱਲ ਮਨ ਨੂੰ ਪੇਲਾ ਨਾ ਪ੍ਰੇਰ ਕੇ ਚਲਾ ਕੇ ਕਾਲ ਬੈਰੀ ਨੂੰ ਦੁਖਦਾਇਕ ਨੂੰ ਮਾਰ ਲੈਂਦੇ ਹਨ। ਜਿਹੜੇ ਪੁਰਖ ਸੱਚ ਨੂੰ ਪੇਲ ਦਿੰਦੇ ਹੈ, ਸੱਚ ਨੂੰ ਤਿਆਗ ਦਿੰਦੇ ਹੈ, ਛੱਡ ਦਿੰਦੇ ਹੈ, ਸੱਚ ਵੱਲੋਂ ਮਨ ਜਿਨ੍ਹਾਂ ਦਾ ਸਾਧ ਸੰਗਤ ਜੀ ਹਟ ਜਾਂਦਾ ਹੈ, ਸੱਚੇ ਨਾਮ ਦੀ ਪ੍ਰੇਰਨਾ ਵੱਲੋਂ ਜਿਨ੍ਹਾਂ ਦਾ ਮਨ ਚੱਲਦਾ ਰਹਿੰਦਾ ਹੈ, ਉਹਨਾਂ ਨੂੰ ਕਾਲ ਜਿਹੜਾ ਦੁਖਦਾਈ ਮਾਰਦਾ ਰਹਿੰਦਾ ਹੈ। ਇਸ ਕਰਕੇ ਸੱਚੇ ਨਾਮ ਦੇ ਵਿੱਚ ਚਿੱਤ ਨੂੰ ਪੇਲਾ ਨਾ ਪ੍ਰੇਰ ਕੇ ਚਲਾ ਕੇ ਕਾਲ ਦੁਖਦਾਇਕ ਨੂੰ ਮਾਰਨਾ ਕਰੇ।
ਇਹੋ ਮਨ ਕਰਮ, ਇਹੋ ਮਨ ਧਰਮ।
ਇਹ ਮਨ ਦਾ ਸੁਭਾਅ ਹੈ। ਸਾਧ ਸੰਗਤ ਜੀ, ਚੰਗਾ ਨਰਸਿਆ ਸੇਵਾ 'ਚ ਲੱਗਾ ਸੋਹਣਾ, ਨਿਆਣਿਆਂ ਨੂੰ ਕਰੀ ਚੱਲਿਆ ਕਰੋ ਨਾਲੇ। ਚਲੋ ਜੀ,
ਇਹੋ ਮਨ ਕਰਮ, ਇਹੋ ਮਨ ਧਰਮ।
ਇਹ ਮਨ ਕਰਮਾਂ ਤੈਨੂੰ ਟਿਕਣ ਨਾ ਦੇਵੇ ਰੱਬ, ਚੰਗੀ ਗੱਲ ਹੀ ਹੈ, ਸੋਹਣਾ। ਹਾਂ ਜੀ।
ਇਹੋ ਮਨ ਕਰਮ, ਇਹੋ ਮਨ ਧਰਮ।
ਇਹ ਮਨ ਜਦੋਂ ਕਰਮ ਕਾਂਡੀਆਂ ਨਾਲ ਮਿਲਦਾ ਹੈ, ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਨਿਖਿੱਧ ਕਰਮ ਕਰਦਾ ਹੈ, ਉਦੋਂ ਇਹ ਮਨ ਕਰਮਾਂ ਵਾਲਾ ਆਪਣੇ ਆਪ ਨੂੰ ਕਰਮੀ ਕਹਾਉਂਦਾ ਹੈ, ਕਰਮ ਕਾਂਡੀ।
ਇਹੋ ਮਨ ਧਰਮ।
ਜਦੋਂ ਇਹ ਧਰਮ ਜੱਗ ਆਦਿਕਾਂ ਵਾਲਿਆਂ ਪੁਰਖਾਂ ਨਾਲ ਮਿਲਦਾ ਹੈ, ਜੱਗ ਕਰਨ ਲੱਗ ਜਾਂਦਾ ਹੈ, ਉਦੋਂ ਇਸੇ ਮਨ ਦਾ ਨਾਮ ਧਰਮੀ ਪੈ ਜਾਂਦਾ, ਧਰਮਾਂ ਵਾਲਾ।
ਇਹੋ ਮਨ ਪੰਚ ਤਤ ਤੇ ਜਨਮ।
ਜਦੋਂ ਇਹ ਮਨ ਪੰਜਾਂ ਤੱਤਾਂ ਦੀ ਪੱਚੀ ਪ੍ਰਕਿਰਤੀਆਂ ਦੇ ਸੁਭਾਅ ਵਿੱਚ ਲੱਗਾ ਰਹਿੰਦਾ ਹੈ, ਉਦੋਂ ਹੈ ਤਾਂ ਇਹ ਚੇਤਨ ਦਾ ਸਫੁਰਨ ਰੂਪ ਫੁਰਨਾ ਹੀ। ਇਹ ਪੰਜਾਂ ਤੱਤਾਂ ਤੋਂ ਆਪਣੇ ਆਪ ਨੂੰ ਜੰਮਿਆ ਹੋਇਆ, ਪੰਜਾਂ ਤੱਤਾਂ ਦਾ ਕਾਰਜ ਸਤੋ ਅੰਸ਼ ਭੂਤਨ ਕੀ ਜੋ ਹੈ ਤਾਂ ਤੇ ਅੰਤঃਕਰਨ ਭਇਓ ਹੈ। ਇਹ ਸਤੋ ਅੰਸ਼ ਤੋਂ ਆਪਣੇ ਆਪ ਨੂੰ ਮਨ ਜੰਮਿਆ ਮੰਨਦਾ ਹੈ। ਜਦੋਂ ਪੰਜਾਂ ਤੱਤਾਂ ਦੇ ਸੁਭਾਵਾਂ 'ਚ ਰਲਦਾ ਹੈ, ਉਸ ਵੇਲੇ ਹੈ ਉਹ ਚੇਤਨ ਦਾ ਸਫੁਰਨ ਰੂਪ ਹੀ, ਸੱਤਾ ਹੀ ਅੱਗਾ ਵਰਤ ਰਹੀ ਸਾਰੇ।
ਸਾਕਤ ਲੋਭੀ ਇਹੋ ਮਨ ਮੂੜਾ।
ਜਦੋਂ ਸਾਕਤਾਂ ਪੁਰਖਾਂ ਦੀ ਸੰਗਤ ਕਰਦਾ, ਇਹ ਮਨ ਸਾਕਤ ਬਣ ਜਾਂਦਾ ਹੈ। ਜੋ ਲੋਭੀਆਂ ਦੀ ਸੰਗਤ ਕਰਦਾ, ਲੋਭੀ ਬਣ ਜਾਂਦਾ ਹੈ। ਤੇ ਜਦੋਂ ਮੂਰਖਾਂ ਦੀ ਸੰਗਤ ਕਰਦਾ, ਉਹ ਮਨ ਮੂਰਖ ਬਣ ਜਾਂਦਾ ਹੈ।
ਇਹ ਸੰਗਤ ਦਾ ਅਸਰ ਹੈ, ਜੋ ਜੈਸੀ ਸੰਗਤ ਮਿਲੇ ਸੋ ਤੈਸੋ ਫਲ ਖਾਏ।
ਗੁਰਮੁਖ ਨਾਮ ਜਪੈ ਮਨ ਰੂੜਾ।
ਜੇ ਗੁਰਮੁਖਾਂ ਦੀ ਸੰਗਤ ਕਰਕੇ ਨਾਮ ਜਪਣ ਲੱਗ ਜੇ ਤਾਂ ਇਹੋ ਹੀ ਮਨ ਰੂੜਾ ਸੁੰਦਰ ਬਣ ਜਾਂਦਾ ਹੈ। ਬ੍ਰਹਮ ਗਿਆਨੀ ਆਪ ਪਰਮੇਸ਼ਰ ਦਾ ਨਾਮ ਇਸ ਦਾ ਪੈ ਜਾਂਦਾ ਹੈ।
ਗੁਰਮੁਖ ਮਨ ਅਸਥਾਨੇ ਸੋਈ।
ਜਿਹੜੇ ਗੁਰਮੁਖ ਆ ਇਹ ਮਨ ਨੂੰ ਤੁਰੀਆ ਪਦ ਰੂਪੀ ਸਥਾਨ 'ਚ ਲਿਆਉਂਦੇ ਹੈ, ਸੋਈ ਗੁਰਮੁਖ ਹੈ। ਜਿਹੜੇ ਸਰੂਪ ਰੂਪੀ ਸਥਾਨ 'ਚ ਮਨ ਨੂੰ ਟਿਕਾਉਂਦੇ ਆ, ਲਿਆ ਕੇ ਇਹਦੀ ਚੰਚਲਤਾ ਤੇ ਵਿਕਾਰ ਛੁਡਾ ਦਿੰਦੇ ਹਨ।
ਗੁਰਮੁਖ ਤ੍ਰਿਭਵਨ ਸੋਝੀ ਹੋਈ।
ਜਿਨ੍ਹਾਂ ਗੁਰਮੁਖਾਂ ਨੂੰ ਸਰੂਪ ਰੂਪੀ ਸਥਾਨ ਦੀ ਪ੍ਰਾਪਤੀ ਹੋਈ ਹੈ, ਸੋਈ ਉਲਟ ਕੇ ਗੁਰਮੁਖੋ ਬ੍ਰਹਮ ਸਰੂਪ ਸਥਾਨ ਬਣ ਗਏ ਅਚਲ ਸਰੂਪ ਉਹਨਾਂ ਗੁਰਮੁਖਾਂ ਦੇ ਤਾਈਂ।
ਗੁਰਮੁਖ ਤ੍ਰਿਭਵਨ ਸੋਝੀ ਹੋਈ।
ਗੁਰਮੁਖਾਂ ਨੂੰ ਤਿੰਨਾਂ ਲੋਕਾਂ ਦੇ ਵਿੱਚ ਜੋ ਕੋਈ ਵਰਤ ਰਿਹਾ, ਸਵਰਗ ਲੋਕ ਵਿੱਚ, ਮਾਤ ਲੋਕ ਵਿੱਚ, ਪਤਾਲ ਲੋਕ ਵਿੱਚ, ਇਹ ਸਾਰੀ ਸੋਝੀ ਸਮਝ ਹੋ ਗਈ ਹੈ। ਪਤਾ ਲੱਗ ਗਿਆ, ਜਿਵੇਂ ਹੱਥ ਦੇ ਉੱਤੇ ਰੱਖਿਆ ਹੋਇਆ ਔਲਾ ਵੇਖ ਲਈਦਾ, ਐ ਉਹਨਾਂ ਨੂੰ ਸਾਰੀ ਸੋਝੀ ਹੋ ਜਾਂਦੀ ਹੈ। ਉਹ ਅੰਤਰਜਾਮਤਾ ਉਹਨਾਂ ਦੇ ਅੰਦਰ ਸਫੁਰਨ ਹੋ ਜਾਂਦੀ ਹੈ, ਸਾਰੀ ਸਮਝ ਹੋ ਜਾਂਦੀ ਹੈ। ਜਿਸ ਪ੍ਰਕਾਰ ਭਾਈ ਕਨ੍ਹਈਏ ਜੀ ਨੇ ਸੇਵਾਦਾਸ ਨੂੰ ਕਿਹਾ, ਸੇਵਾਦਾਸ ਆ ਤੂੰ ਕਿਉਂ ਸੰਕਲਪ ਉਠਾਉਣਾ, ਮਹਾਰਾਜ ਦਾ Simran ਕਰਿਆ ਕਰ। ਇਹ ਕਹਿਣ ਲੱਗਾ, ਮਹਾਰਾਜ ਮੈਨੂੰ ਛੁੱਟੀ ਦਿਓ। ਬਾਬਾ ਕਨ੍ਹਈਆ ਜੀ, ਤੁਸੀਂ ਤਾਂ ਦਿਲ ਦੀ ਬੁੱਝ ਲੈਂਦੇ ਹੋ, ਮਨ 'ਚ ਕਦੇ ਨਾ ਕਦੇ ਘਾਟੇ ਵਾਧੇ ਦੇ ਸੰਕਲਪ ਫੁਰਦੇ ਹੀ ਰਹਿੰਦੇ ਹੈ। ਇਹ ਕਹਿਣ ਲੱਗੇ, ਮੈਂ ਤਾਂ ਹੁਣ ਚਲਿਆ ਜਾਣਾ ਥੋੜ੍ਹਾ ਦੂਰ। ਕਹਿੰਦੇ ਜੇ ਸੌ ਕੋਹ ਤੇ ਚਲਿਆ ਜਾਣਾ ਫਿਰ ਕਿਹੜਾ ਤੇਰੇ ਮਨ ਦਾ ਪਤਾ ਨਾ ਲੱਗੂ। ਬਾਬੇ ਕਨ੍ਹਈਏ ਨੇ ਕਿਹਾ। ਕਹਿਣ ਲੱਗੇ, ਅਸੀਂ ਭਾਈ ਕਾਹਨੂੰ ਕਿਸੇ ਦਾ ਕੂੜਾ ਕਚਰਾ ਵੇਖਣਾ, ਸਾਡੇ ਹਿਰਦੇ 'ਚ Guru_Gobind_Singh ਸਾਹਿਬ ਦਾ ਹੀ ਨਿਵਾਸ ਰਹੇ, ਅਸੀਂ ਨਹੀਂ ਕੋਈ ਚਿਤਵਣੀ ਕਰਦੇ, ਤੂੰ ਰਹੋ ਪ੍ਰੇਮ ਦੇ ਨਾਲ। ਇਉਂ ਸੇਵਾਦਾਸ ਨੂੰ ਸੇਵਾ ਪੰਥੀਏ ਜਿੱਥੋਂ ਚੱਲੇ ਹੈ, ਭਾਈ ਕਨ੍ਹਈਏ ਜੀ ਨੇ ਰੱਖ ਲਿਆ ਸੀ। ਇਹਨਾਂ ਦੇ ਫਿਰ ਅੱਡਣ ਸ਼ਾਹ ਹੋਇਆ, ਉਹਨਾਂ ਤੋਂ ਅੱਡਣ ਸ਼ਾਹੀਏ ਚੱਲੇ ਹਨ। ਇਸ ਪ੍ਰਕਾਰ ਗੁਰਮੁਖ
ਗੁਰਮੁਖ ਤ੍ਰਿਭਵਨ ਸੋਝੀ ਹੋਈ।
ਗੁਰਮੁਖਾਂ ਨੂੰ ਤਿੰਨਾਂ ਲੋਕਾਂ ਦੀ ਸਮਝ ਹੋ ਜਾਂਦੀ ਜੋ ਕੋਈ ਵਰਤਦਾ ਹੈ। ਉਹਨਾਂ ਦਾ ਮਨ ਐਸਾ ਸਾਫ਼ ਹੁੰਦਾ ਹੈ, ਤਿੰਨਾਂ ਲੋਕਾਂ 'ਚ ਭਵਨ ਵਾਲੇ ਮਨ ਦੇ ਟਿਕਾਉਣ ਦੀ ਸੋਝੀ ਹੋ ਜਾਂਦੀ ਹੈ। ਫਿਰ ਭਵਨ ਰਾਜਸੀ, ਤਾਮਸੀ, ਸਾਤਵਿਕੀ ਸੁਭਾਅ ਵਾਲੇ ਲੋਕਾਂ ਦੀ ਸਮਝ ਹੋ ਜਾਂਦੀ ਹੈ। ਜਾਗਰ ਸੁਪਨ ਸੁਖੋਪਤ ਦੇ ਵਿੱਚ ਮਨ ਭਰਮਣ ਵਾਲੇ ਟਿਕਾਉਣ ਦੀ ਸੋਝੀ ਹੋ ਜਾਂਦੀ ਹੈ।
ਇਹੋ ਮਨ ਜੋਗੀ ਭੋਗੀ ਤਪ ਤਾਪੈ।
ਜਦੋਂ ਇਹ ਮਨ ਯੋਗਾ ਅਭਿਆਸ ਕਰਨ ਲੱਗ ਜਾਂਦਾ ਜੋਗੀਆਂ ਦੀ ਸੰਗਤ ਕਰਕੇ, ਉਦੋਂ ਇਸੇ ਮਨ ਦਾ ਨਾਮ ਜੋਗੀ ਪੈ ਜਾਂਦਾ ਹੈ।
ਭੋਗੀ
ਜਦੋਂ ਇਹ ਭੋਗੀਆਂ ਦੀ ਸੰਗਤ ਕਰਦਾ ਹੈ, ਵਿਕਾਰਾਂ ਨੂੰ ਭੋਗਦਾ ਹੈ, ਪਦਾਰਥਾਂ ਨੂੰ ਖਾਂਦਾ ਹੈ, ਉਦੋਂ ਭੋਗੀ ਰਾਜਸੀ ਕਹਾਉਣ ਲੱਗ ਜਾਂਦਾ, ਭੋਗਾਂ ਨੂੰ ਭੋਗਦਾ ਹੋਇਆ।
ਤਪ ਤਾਪੈ।
ਜਦੋਂ ਇਹ ਤਪ ਕਰਨ ਲੱਗੇ, ਇਹਦਾ ਨਾਮ ਤਪੀਆ ਪੈ ਜਾਂਦਾ ਹੈ।
ਗੁਰਮੁਖ ਚੀਨੈ ਹਰ ਪ੍ਰਭ ਆਪੈ।
ਜੇ ਗੁਰਮੁਖਾਂ ਦੀ ਸੰਗਤ ਦੁਆਰਾ ਹਰੀ ਪ੍ਰਭੂ ਨੂੰ ਜੀ ਚੀਨ ਲਵੇ, ਜਾਣ ਲਵੇ, ਤਾਂ ਇਹ ਆਪੇ ਬ੍ਰਹਮ ਬਣ ਜਾਂਦਾ, ਫਿਰ ਆਪੇ ਉਲਟ
<clears throat> ਮਨ ਬੈਰਾਗੀ ਹਉ ਮੈਂ ਤਿਆਗੀ।
ਇਹ ਮਨ ਸਾਧ ਸੰਗਤ ਜੀ ਵੈਰਾਗੀ ਵੀ ਹੈ। ਜਿਨ੍ਹਾਂ ਨੇ ਹਉਮੈ ਤਿਆਗ ਦਿੱਤੀ ਹੈ ਉਹਨਾਂ ਦਾ ਮਨ ਵਿਰਾਗ ਵਾਲਾ ਹੈ। ਵੈਰਾਗੀਆਂ ਦੀ ਸੰਗਤ ਕਰਕੇ ਮਨ ਵੈਰਾਗੀ ਬਣ ਜਾਂਦਾ ਹੈ। ਹਉਮੈ ਦੇ ਤਿਆਗ ਵਾਲਿਆਂ ਦੀ ਸੰਗਤ ਕਰਕੇ ਹਉਮੈ ਦਾ ਤਿਆਗੀ ਬਣ ਜਾਂਦਾ ਹੈ।
ਘਟ ਘਟ ਮਨਸਾ ਦੁਬਦਾ ਲਾਗੀ।
ਇਹ ਤਾਂ ਘਟ ਘਟ ਚਾਰੇ ਖਾਣੀਆਂ ਦੇ ਘਟਾ ਕਟਾਂਤਾ ਕਰਨਾ ਚ ਮਨਸਾ ਜਿਹੜੀ ਵਾਸ਼ਨਾ ਹੈ ਇਹ ਦੁਬਦਾ ਕਰਕੇ ਲੱਗ ਰਹੀ ਹੈ। ਦੁਚਿੱਤਾ ਚਿਤ ਜੀਵ ਇਸ ਦਾ ਭੇਦ ਗਿਆਨ ਹੋਣੇ ਕਰਕੇ ਇਹ ਦੁਬਦਾ ਕਰਕੇ ਇਹਨਾਂ ਦੇ ਅੰਦਰ ਮਨਸ਼ਾ ਵਾਸ਼ਨਾ ਘੜਾਂ ਘੜਾਂ ਦੇ ਅੰਦਰ ਲੱਗ ਰਹੀ ਹੈ। ਜਿੰਨੇ ਸਰੀਰ ਧਾਰੇ ਇਹਨਾਂ ਚਾਰ ਖਾਣੀਆਂ 'ਚ ਉਹ ਸਾਰਿਆਂ ਦੇਹਾਂ ਧਾਰੀਆਂ ਦੀ ਸਾਰੇ ਕਰਤੱਵਾਂ ਕੀਤਿਆਂ ਦੀ ਜਿਹੜੀ ਮਨਸ਼ਾ ਵਾਸ਼ਨਾ ਹੈ ਇਹ ਦੁਬਦਾ ਕਰਕੇ ਇਹਦੇ ਅੰਦਰ ਲੱਗੀ ਹੋਈ ਹੈ। ਸੈਂਕੜੇ ਜਨਮ, ਲੱਖਾਂ ਅਣਗਿਣਤ ਜਨਮ ਧਾਰੇ ਹੈ, ਉਹ ਸਾਰੀਆਂ ਵਾਸ਼ਨਾ ਦੀਆਂ ਪੰਡਾਂ ਬੰਨ੍ਹ ਕੇ ਅੰਦਰ ਰੱਖੀ ਬੈਠਾ ਹੈ। ਇਸ ਪ੍ਰਕਾਰ ਦੁਬਦਾ ਲੱਗੀ ਹੋਈ ਹੈ ਇਹਦੇ ਅੰਦਰ, ਐਸੇ ਸੰਸਕਾਰ ਅੰਦਰ ਟਿਕੇ ਹੋਏ ਹੈ
ਰਾਮ ਰਸਾਇਣ ਗੁਰਮੁਖ ਚਾਖੈ।
ਜਿਹੜੇ ਉਹਨਾਂ ਦੀ ਅੰਦਰੋਂ ਨਿਕਲਦੀਆਂ। ਜਿਹੜਾ ਅੰਧੇਰਾ ਹੈ ਭਰਮ ਦਾ, ਰਾਮ ਜੋ ਰਸਾਂ ਦਾ ਐਨ ਘਰ ਹੈ, ਇਹ ਗੁਰਮੁਖਾਂ ਦੀ ਸੰਗਤ ਕਰਕੇ ਚੱਖਾ ਧਾਰਨਾ ਕਰੇ, ਜਿਹੜਾ ਦੇਖੇ ਸਵਾਦ ਇਸ ਦਾ।
ਦਰ ਘਰ ਮਹਿਲੀ ਹਰ ਪਤ ਰਾਖੈ।
ਉਹਨਾਂ ਦੀ ਭਾਈ ਸੰਸਾਰ ਰੂਪੀ ਦਰ ਵਿੱਚ ਵੀ ਤੇ ਪਰਲੋਕ ਰੂਪੀ ਘਰ ਵਿੱਚ ਵੀ ਹਰੀ ਅਕਾਲ ਪੁਰਖ ਪਤ ਰੱਖਦਾ ਹੈ। ਉਹ ਲਾਇਕ ਬਣ ਜਾਂਦੇ ਉਹਨਾਂ ਦੇ ਜੀਵਨ। ਸਾਰਿਆਂ ਦੇ ਦਰ ਇੰਦਰੀਆਂ 'ਚ ਵੀ ਉਹ ਹੀ ਹੈ, ਸਾਰਿਆਂ ਦੇ ਘਰ ਹਿਰਦਿਆਂ 'ਚ ਵੀ ਉਹ ਹੀ ਹੈ, ਸਾਰਿਆਂ ਮਹਿਲਾਂ ਸਰੀਰਾਂ ਦਾ ਮਾਲਕ ਹਰੀ ਉਹਨਾਂ ਦੀ ਪਤ ਰੱਖਦਾ ਹੈ। ਜਿਹੜੇ ਸਾਧ ਸੰਗਤ ਰੂਪੀ ਦਰ ਵਿੱਚ ਘਰ ਕਰਦੇ ਆ, ਚਿੱਤ ਟਿਕਾਉਂਦੇ ਆ, ਉਹਨਾਂ ਮਹਿਲੀਆਂ ਜਿਗਿਆਸੀਆਂ ਦੀ ਹਰੀ ਆਪ ਪਤ ਰੱਖਦਾ ਹੈ। ਸੱਚੇ ਪਾਤਸ਼ਾਹ ਮਿਹਰ ਕਰ ਦਿੰਦੇ ਹੈ। ਦਰ ਘਰ ਮਹਿਲੀ ਸਾਰਿਆਂ ਦੇ ਦਰ ਇੰਦਰੀਆਂ ਦੇ ਅੰਦਰ ਵੀ ਉਹ ਹੀ ਹੈ, ਸਾਰਿਆਂ ਦੇ ਘਰ ਅੰਤःਕਰਨ ਅੰਦਰ ਵੀ ਉਹ ਹੀ ਹੈ। ਜੋ ਮਹਿਲਾਂ ਦਾ ਮਾਲਕ ਪਰਮੇਸ਼ਰ ਹੈ, ਉਹ ਹਰੀ ਉਹਨਾਂ ਪਿਆਰਿਆਂ ਦੀ ਪਤ ਰੱਖਦਾ ਹੈ, ਇੱਜ਼ਤ ਰੱਖਦਾ ਹੈ। ਵਿਕਾਰਾਂ 'ਚ ਉਹਨਾਂ ਦਾ ਮਨ ਜਿਹੜਾ ਹੈ ਥਾਂ ਥਾਂ ਦੀਆਂ ਲਾਹਨਤਾਂ ਲੋਕ ਪਰਲੋਕ ਦੀਆਂ ਨਹੀਂ ਸਹਾਰਦਾ। ਇਸ ਪ੍ਰਕਾਰ ਹਰੀ ਪਤ ਰੱਖਦਾ ਹੈ। ਦਰ ਸਤਸੰਗਤ ਰੂਪੀ ਦਰ ਦੁਆਰਾ ਜਿਨ੍ਹਾਂ ਨੂੰ ਘਰ ਪਰਲੋਕ ਦੇ ਮਹਿਲੀ ਬਣੇ ਹੋਏ ਹਨ, ਉਹਨਾਂ ਦੀ ਹਰੀ ਆਪ ਪਤ ਰੱਖਦਾ ਹੈ। ਦਰ ਘਰ ਮਹਿਲੀ ਹਰ ਪਤ ਰੱਖੈ। ਦਰ ਸੰਸਾਰ ਦੇ ਦਰ ਵਿੱਚ ਵੀ ਅਤੇ ਆਪਣੇ ਸਰੀਰ ਰੂਪੀ ਘਰ ਵਿੱਚ ਵੀ ਉਹ ਮਹਿਲੀ ਤੁਰੀਆ ਰੂਪ ਆਪ ਬ੍ਰਹਮ ਹੈ। ਹਰੀ ਸਾਰਿਆਂ ਦੀ ਪਤ ਰੱਖਣ ਵਾਲਾ ਹੈ। ਜਿਨ੍ਹਾਂ ਦੇ ਦਰ ਅੰਦਰ ਗਿਆਨ ਹੈ ਤੇ ਗਿਆਨ ਰੂਪੀ ਦਰਵਾਜ਼ੇ ਜਿਹੜੇ ਇਸ ਦੇ ਹੋਏ ਹੈ, ਉਹਨਾਂ ਦੇ ਘਰ ਅੰਤःਕਰਨ ਮਹਿਲੀ ਆਪ ਹੀ ਸਰੂਪ ਹੈ ਪਰਮੇਸ਼ਰ, ਚੇਤਨ ਸਰੂਪ ਬ੍ਰਹਮ ਹੈ, ਹਰੀ ਉਹ ਸਾਰਿਆਂ ਦੀ ਪਤ ਰੱਖਣ ਵਾਲਾ ਹੈ।
ਇਹੋ ਮਨ ਰਾਜਾ ਸੂਰ ਸੰਗਰਾਮ।
ਇਹ ਮਨ ਸੰਗਤ ਦਾ ਆਸਰੇ ਤੇ ਹੁੰਦਾ ਹੈ। ਜਦੋਂ ਰਾਜਿਆਂ ਦੀ ਸੰਗਤ ਕਰਦਾ, ਰਜੋਗੁਣੀ ਸੁਭਾਅ ਧਾਰਦਾ, ਉਦੋਂ ਰਾਜਾ ਕਹਾਉਣ ਲੱਗ ਜਾਂਦਾ, ਰਜਵਾੜਿਆਂ ਦਾ ਮਾਲਕ। ਜਦੋਂ ਇਹ ਜੰਗ ਕਰਦਾ, ਉਹਦੇ ਨਾਲ ਸੂਰਮਾ ਪੈ ਜਾਂਦਾ ਵੀ ਬੜੇ ਜੰਗ ਜਿੱਤੇ ਹੈ। ਇਹ ਸੂਰ ਬਣ ਕੇ ਧਰਮ ਵਾਸਤੇ ਕੁਰਬਾਨੀ ਕਰਨ ਵਾਲਾ ਕੋਈ ਸੂਰਮਾ ਹੁੰਦਾ ਹੈ। ਐਵੇਂ ਕਿਸੇ ਨੂੰ ਲੁੱਟ ਲਿਆ, ਖੋਹ ਲਿਆ, ਡਾਕੂਆਂ ਦਾ ਨਾਮ ਲੋਕਾਂ ਨੂੰ ਸੂਰਮੇ ਪਾ ਦਿੱਤਾ ਹੈ। ਜਦੋਂ ਇਹ ਮਨ ਧਰਮ ਦਾ ਯੁੱਧ ਕਰੇ, ਉਦੋਂ ਇਹਦਾ ਨਾਮ ਸੂਰਮਾ ਸੰਗਰਾਮ, ਜੰਗ ਜਿੱਤਣ ਵਾਲਾ ਮਨ ਬਣ ਜਾਂਦਾ ਹੈ। ਜਦੋਂ ਇਹ ਮਨ ਸਾਧ ਸੰਗਤ ਜੀ ਸੂਰਮਾ ਬਣ ਕੇ ਸੰਗਰਾਮ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਸਰੀ ਸੰਪਦਾ ਦੇ ਨਾਲ ਜੰਗ ਕਰੇ, ਉਦੋਂ ਇਹਨਾਂ ਨੂੰ ਜਿੱਤ ਕਰਕੇ ਮਨ ਸੂਰਮਾ ਬਣ ਜਾਂਦਾ ਹੈ।
ਇਹੋ ਮਨ ਨਿਰਭਉ ਗੁਰਮੁਖ ਨਾਮ।
ਜੇ ਗੁਰਮੁਖਾਂ ਦੀ ਸੰਗਤ ਕਰਕੇ ਨਾਮ ਵਿੱਚ ਜੁੜ ਜਾਵੇ, ਇਹੋ ਹੀ ਮਨ ਨਿਰਭੈ ਹੋ ਜਾਂਦਾ ਹੈ, ਫਿਰ ਇਹਨੂੰ ਕਿਸੇ ਪ੍ਰਕਾਰ ਦਾ ਡਰ ਨਹੀਂ ਰਹਿੰਦਾ ਹੈ।
ਮਾਰੇ ਪੰਚ ਆਪਣੇ ਵਸ ਕੀਏ।
ਜਿਨ੍ਹਾਂ ਨੂੰ ਪੰਜੇ ਗਿਆਨ ਇੰਦਰੀਆਂ ਦੇ ਪੰਜੇ ਵਿਸ਼ੇ ਮਾਰ ਲਏ, ਪੰਜੇ ਕਾਮ ਕ੍ਰੋਧ ਮਾਰ ਕੇ ਆਪਣੇ ਵੱਸ ਅਧੀਨ ਕਰ ਲਏ ਹਨ।
ਹਉ ਮੈਂ ਗ੍ਰਾਸ ਇਕਤ ਥਾਏ ਕੀਏ।
ਹਉਮੈ ਨੂੰ ਵੀ ਜਿਨ੍ਹਾਂ ਨੇ ਗ੍ਰਸ ਲਿਆ ਦੇ ਅਧਿਆਸ ਨੂੰ ਏਕਤਾ ਵਾਲੇ ਥਾਂ 'ਚ ਸਾਰੇ ਕਰਤੇ। ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਅੰਤਰ ਗੁਰ ਰਾਧਨਾ, ਜਿਹਬਾ ਜਪ ਗੁਰ ਨਾਉ। ਇਸ ਪ੍ਰਕਾਰ ਸਾਰਿਆਂ ਨੂੰ ਮਾਰ ਕਰਕੇ ਏਕਤਾ ਦੇ ਥਾਂ ਵਿੱਚ ਗ੍ਰਸ ਕਰਕੇ ਦੇਹ ਦੀ ਹੰਗਤਾ ਨੂੰ ਏਕਤਾ ਦੇ ਥਾਂ 'ਚ ਇੱਕੇ ਵਾਲੀ ਲੇਖਣ, ਇੱਕੇ ਦਾ ਸੁਣਨਾ, ਇੱਕੇ ਦਾ ਗਾਉਣਾ, ਇੱਕੇ ਦਾ ਉਚਾਰਨਾ, ਇੱਕੇ ਦੇ ਵਿੱਚ ਮਨ ਨੂੰ ਜੋੜਨਾ ਹੀ ਉਹ ਏਕਤਾ ਵਾਲੇ ਤੁਰੀਆ ਪਦ ਰੂਪੀ ਥਾਂ ਵਿੱਚ ਜਦੋਂ ਸਥਿਤ ਕਰ ਦਿੱਤੇ।
ਗੁਰਮੁਖ ਰਾਗ ਸਵਾਦ ਅਨ ਤਿਆਗੇ।
ਜਦੋਂ ਹਉਮੈ ਗ੍ਰਸ ਲਈ ਨਾ ਇਹਨਾਂ ਨਾਨਾ ਤਰ੍ਹਾਂ ਦੇ ਨੌ ਗੋਲਕਾਂ ਦੀ ਵਿਸ਼ਿਆਂ ਦੀ, ਉਦੋਂ ਏਕਤਾ ਦੇ ਥਾਂ ਤੁਰੀਆਵਤ 'ਚ ਸਥਿਤ ਕਰ ਦਿੱਤੇ।
ਗੁਰਮੁਖ ਰਾਗ ਸਵਾਦ ਅਨ ਤਿਆਗੇ।
ਗੁਰਮੁਖ ਜਿਹੜੇ ਹਨ ਰਾਗ ਤਾਂ ਗਾਉਂਦੇ ਹੈ, ਪਰ ਪਰਮੇਸ਼ਰ ਦਾ ਪ੍ਰੇਮ ਪੈਦਾ ਕਰਨ ਵਾਲਾ ਗਾਉਂਦੇ ਹੈ। ਜਿਹੜੇ ਵਿਸ਼ਿਆਂ ਦੇ ਰਾਗ ਹੈ ਤੇ ਵਿਸ਼ਿਆਂ ਦੇ ਸਵਾਦ ਹੈ, ਅਨੁਦ્વੈਤ ਨੂੰ ਪੈਦਾ ਕਰਨ ਵਾਲੇ ਸਾਰੇ ਗੁਰਮੁਖਾਂ ਨੇ ਛੱਡਤੇ ਹੈ। ਕਿਸੇ ਨਾਲ ਰਾਗ ਨਹੀਂ, ਕਿਸੇ ਨਾਲ ਦੁਆਇਸ਼ ਨਹੀਂ, ਅਤੇ ਕੋਈ ਪੰਜੇ ਵਿਸ਼ਿਆਂ ਦੇ ਸਵਾਦ ਨਹੀਂ, ਅਨੁਦ્વੈਤ ਨੂੰ ਵੀ ਤਿਆਗ ਦਿੱਤਾ ਹੈ। ਹੋਰ
ਗੁਰਮੁਖ ਇਹੋ ਮਨ ਭਗਤੀ ਜਾਗੇ।
ਗੁਰਮੁਖਾਂ ਦਾ ਤੇ ਮਨ ਭਾਵ ਭਗਤੀ ਵਿੱਚ ਸਾਧ ਸੰਗਤ ਜੀ ਜਾਗ ਪਿਆ ਹੈ।
ਅਨਹਦ ਸੁਣ ਮਾਨਿਆ ਸ਼ਬਦ ਵਿਚਾਰੀ।
ਜਿਨ੍ਹਾਂ ਨੇ ਇੱਕ ਰਸ ਗੁਰੂ ਸਾਹਿਬ ਦੇ ਸ਼ਬਦ ਨੂੰ ਸੁਣਿਆ, ਸਰਧਾ ਦੇ ਵਿਸ਼ਵਾਸ ਰੂਪੀ ਕੰਨਾਂ ਨਾਲ ਤੇ ਮੰਨਣ ਕੀਤਾ ਹੈ, ਭੇਦ ਕੀਆਂ ਬਾਧਕ ਜੁਗਤੀਆਂ ਤੇ ਭੇਦ ਕੀਆਂ ਸਾਧਕ ਜੁਗਤੀਆਂ ਦੁਆਰਾ ਇਹ ਮਨ
ਅਨਹਦ ਸੁਣ ਮਾਨਿਆ ਸ਼ਬਦ ਵਿਚਾਰੀ।
ਇੱਕ ਰਸ ਖਟ ਲਿੰਗਾਂ ਦੁਆਰਾ ਸਰਵਣ ਕੀਤਾ ਜਿਨ੍ਹਾਂ ਨੇ, ਉਪਕਰਮ ਉਪਸਹਾਰ ਆਦਿਕਾਂ ਨਾਲ ਫਿਰ ਮੰਨਣ ਕੀਤਾ ਭੇਦ ਕੀਆਂ ਬਾਧਕ ਜੁਗਤੀਆਂ ਤੇ ਭੇਦ ਕੀਆਂ ਸਾਧਕ ਜੁਗਤੀਆਂ ਦੁਆਰਾ ਮਨ ਦੀਆਂ ਜਿਹੜੀਆਂ ਪ੍ਰਮਾਣ ਵਰਜੇ ਨਿੰਦਰਾ ਸਿਮਰਤੀ ਵਿਕਲਪ ਇਹਨਾਂ ਬਿਰਤੀਆਂ ਨੂੰ ਜਿੱਤ ਕਰਕੇ ਸਥਿਤ ਹੋਇਆ ਹੈ। ਉਹ ਸ਼ਬਦ ਬ੍ਰਹਮ ਦੀ ਵਿਚਾਰ ਵਾਲੇ ਗੁਰਮੁਖ ਹਨ, ਉਹਨਾਂ ਨੂੰ ਸਰੂਪ ਦੀ ਵਿਚਾਰ ਹੋਈ ਹੈ ਗੁਰਾਂ ਦੇ ਉਪਦੇਸ਼ ਕਰਕੇ।
ਆਤਮ ਚੀਨ ਭਏ ਨਿਰੰਕਾਰੀ।
ਉਹ ਸਾਧ ਸੰਗਤ ਜੀ ਬ੍ਰਹਮ ਆਤਮਾ ਨੂੰ ਚੀਨ ਜਾਣ ਕੇ ਨਿਰੰਕਾਰ ਦਾ ਰੂਪ ਹੋ ਗਏ। ਆਕਾਰ ਸਾਰਿਆਂ ਦੀ ਉਪਾਸਨਾ ਛੱਡ ਦਿੱਤੀ ਉਹਨਾਂ ਨੇ।
ਇਹੋ ਮਨ ਨਿਰਮਲ ਦਰ ਘਰ ਸੋਈ।
ਇਹ ਉਹਨਾਂ ਦਾ ਮਨ ਸਾਧ ਸੰਗਤ ਜੀ ਨਿਰਮਲ ਹੋਇਆ, ਜਿਨ੍ਹਾਂ ਦਾ ਮਨ ਸ਼ੁੱਧ ਹੋਇਆ ਇਹੋ ਹੀ ਮਾਨੋ ਉਹਨਾਂ ਦੇ ਦਰ ਇੰਦਰੀਆਂ 'ਚ ਵੀ ਉਹੀ ਵੇਖਦਾ ਸਾਰਿਆਂ ਦੀਆਂ। ਸਰਬ ਨੈਣ ਆਪ ਪੇਖਣ ਹਾਰਾ, ਸਰਬ ਭੂਤ ਆਪ ਵਰਤਾਰਾ। ਸਾਰਿਆਂ ਤੱਤਾਂ 'ਚ ਵੀ ਆਪ ਵਰਤਦਾ ਹੈ, ਸਾਰਿਆਂ ਪ੍ਰਾਣੀਆਂ 'ਚ ਵੀ ਆਪ ਵਰਤਦਾ ਹੈ, ਸਾਰੀਆਂ ਦੀਆਂ ਅੱਖਾਂ 'ਚ ਬੈਠ ਕੇ ਵੇਖਣ ਵਾਲਾ ਵੀ ਆਪ ਹੈ। ਕਿਉਂ ਦਰ ਇੰਦਰੀਆਂ ਦੇ ਅੰਦਰ ਵੀ, ਘਰ ਹਿਰਦੇ ਦੇ ਅੰਦਰ ਵੀ ਸੋਈ ਜਦੋਂ ਮਨ ਨਿਰਮਲ ਹੋ ਜਾਏ ਇੱਕੋ ਉਹੀ ਪਰਮੇਸ਼ਰ ਹੈ। ਜਿੰਨਾ ਚਿਰ ਮਨ ਮੈਲਾ ਉਹਨੀਆਂ ਉਹਨਾਂ ਚਿਰ ਦੂਜੀਆਂ ਚੀਜ਼ਾਂ ਪ੍ਰਤੀਤ ਹੁੰਦੀਆਂ ਹਨ।
ਗੁਰਮੁਖ ਭਗਤ ਭਾਉ ਧੁਨ ਹੋਈ।
ਗੁਰਮੁਖ ਜਿਹੜੇ ਪ੍ਰੇਮਾ ਭਗਤੀ ਕਰਦੇ ਹੈ, ਉਹਦੇ ਅੰਦਰ ਹਰ ਵਕਤ ਨਾਮ ਦੀ ਧੁਨੀ ਆਵਾਜ਼ ਨਿਕਲਦੀ ਰਹਿੰਦੀ ਹੈ ਸੁੰਦਰ।
ਅਹਨਿਸ ਹਰ ਜਸ ਗੁਰ ਪ੍ਰਸਾਦ।
ਸਤਿਗੁਰਾਂ ਦੀ ਕਿਰਪਾ ਕਰਕੇ ਰਾਤ ਨੇ ਵਾਹਿਗੁਰੂ ਦਾ ਜਸ Kirtan ਕਰਦੇ ਰਹਿੰਦੇ ਹਨ।
ਘਟ ਘਟ ਸੋ ਪ੍ਰਭ ਆਦ ਜੁਗਾਦ।
ਉਹ ਘਟਾਂ ਘਟਾਂ ਚਾਰ ਖਾਣੀਆਂ ਦੇ ਅੰਦਰ ਸੋ ਪ੍ਰਭੂ ਸਮਰੱਥ ਤਤਪਦ ਦਾ ਲੱਖ ਅਰਥ ਆਦਿ ਜੁਗਾਦ ਸਦਾ ਸਦਾ ਰਹਿਣ ਵਾਲਾ ਹੈ।
ਰਾਮ ਰਸਾਇਣ ਇਹੋ ਮਨ,
ਜਦੋਂ ਯੁੱਗ ਆਦਿਕ ਨਹੀਂ ਸੀ ਉਦੋਂ ਵੀ ਆਦਿ 'ਚ ਸੀ, ਜਦੋਂ ਯੁੱਗ ਆਦਿਕ ਬਣਾਏ ਉਹਨਾਂ 'ਚ ਵੀ ਹੈ।
ਰਾਮ ਰਸਾਇਣ ਇਹੋ ਮਨ ਮਾਤਾ।
ਇਹ ਜਿਨ੍ਹਾਂ ਦਾ ਮਨ ਰਾਮ ਜੋ ਰਸਾਂ ਦਾ ਐਨ ਘਰ ਹੈ, ਜਿਸ ਵਿੱਚ ਜਿਨ੍ਹਾਂ ਦਾ ਮਨ ਮਸਤ ਹੋ ਗਿਆ ਹੈ,
ਸਰਬ ਰਸਾਇਣ ਗੁਰਮੁਖ ਜਾਤਾ।
ਉਹ ਸਾਰਿਆਂ ਰਸਾਂ ਦਾ ਘਰ ਹੈ ਬ੍ਰਹਮ। ਗੁਰਮੁਖਾਂ ਨੂੰ ਜਾਣ ਲਿਆ, ਸਾਰਿਆਂ 'ਚ ਰਸ ਰੂਪ ਹੋ ਕੇ ਆਪ ਹੀ ਸਾਰਾ ਅਧਿਸ਼ਟਾਨ ਸਰੂਪ ਘਰ ਹੈ।
ਭਗਤ ਹੇਤ ਗੁਰ ਚਰਨ ਨਿਵਾਸਾ।
ਸਾਧ ਸੰਗਤ ਜੀ, ਗੁਰੂ ਸਾਹਿਬ ਦੀ ਭਗਤੀ ਦਾ ਹੇਤ ਕਾਰਨ ਹੈ, ਭਗਤੀ ਹੇਤ ਕਾਰਨ ਹੈ। ਭਗਤੀ ਕੀ ਹੈ? ਗੁਰ ਚਰਨ ਨਿਵਾਸਾ, ਗੁਰੂ ਸਾਹਿਬ ਦੇ ਚਰਨਾਂ 'ਚ ਦੀ ਬਿਰਤੀ ਦਾ ਨਿਵਾਸ ਹੋਣਾ ਜਿਹੜਾ ਗੁਰਾਂ ਦੇ ਚਰਨਾਂ ਕਮਲਾਂ 'ਚ ਜਿਨ੍ਹਾਂ ਦਾ ਮਨ ਭਗਤੀ ਦੇ ਹਿੱਤ ਕਰਕੇ ਨਿਵਾਸ ਕਰਦਾ ਹੈ, ਉਹ ਨਿਵਾਸਾ ਵਾਸਨਾ ਤੋਂ ਰਹਿਤ ਹੋ ਗਏ ਹਨ। ਗੁਰੂ ਸਾਹਿਬ ਦੀ ਭਗਤੀ ਪਰਮੇਸ਼ਰ ਦੇ ਮਿਲਾਉਣ ਦਾ ਹੇਤੂ ਕਾਰਨ ਹੈ। ਇਸ ਕਰਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਮਨ ਦਾ ਨਿਵਾਸ ਕਰੀਏ।
ਨਾਨਕ ਹਰ ਜਨ ਕੇ ਦਾਸਨ ਦਾਸਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਹਰੀ ਦੇ ਜਨਾਂ ਦੇ ਦਾਸਾਂ ਦੇ ਦਾਸ ਹੈ, ਉਹਨਾਂ ਦੇ ਮਨ ਬਾਣੀ ਸਰੀਰ ਕਰਕੇ ਸੇਵਕ ਬਣੀਏ।